ਨਾਨਕ ਸੱਚੇ ਕੀ
ਕਰਮੀ ਕਰਮੀ।
ਭਾਂਡਾ ਪਾਉ ਢਾਲ।
ਸਦਾ ਸਲਾਮਤ ਨਿਰੰਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਹਰ ਐਤਵਾਰ ਦੀ ਤਰ੍ਹਾਂ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਬਾਹਰ ਦਾ ਦ੍ਰਿਸ਼ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਲਈ ਦੂਰੋਂ ਦੂਰੋਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ। ਥੋੜੀ ਥੋੜੀ ਹੀ ਦੇਰ ਵਿੱਚ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਹੋਣ ਵਾਲਾ ਹੈ ਤੇ ਬਾਹਰ ਦਾ ਦ੍ਰਿਸ਼ ਦਿਖਾ ਰਹੇ ਹਾਂ ਕਿ ਜਿੱਥੇ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਲਈ ਇੱਥੇ ਆ ਰਹੀਆਂ ਨੇ। ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਦੂਰੋਂ ਦੂਰੋਂ ਹਰ ਐਤਵਾਰ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਆਉਂਦੀਆਂ ਨੇ, ਆਪਣੀਆਂ ਮਨ ਮੁਰਾਦਾਂ ਲੈ ਕੇ ਆਉਂਦੀਆਂ ਨੇ ਤੇ ਉਹਨਾਂ ਦੀਆਂ ਮਨ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਨੇ। ਸੰਗਤ ਨਾਲ ਵੀ ਗੱਲਬਾਤ ਕਰਾਂਗੇ, ਸੰਗਤਾਂ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਹਰਿਆਣੇ ਤੋਂ ਆਇਆ ਜੀ, ਕੁਰੂਕਸ਼ੇਤਰ ਤੋਂ ਜੀ।
ਇੰਨੀ ਦੂਰੋਂ ਹਰ ਐਤਵਾਰ ਚੁਪਹਿਰਾ ਸਾਹਿਬ ਵਿੱਚ ਆਉਂਦੇ ਹੋ?
ਹਾਂਜੀ, ਮੈਂ ਪੰਜਵਾਂ ਚੁਪਹਿਰਾ ਸਾਹਿਬ ਤੇ ਆਇਆ ਜੀ।
ਤੇ ਕਿਵੇਂ ਦਾ ਲੱਗਦਾ ਹੈ? ਇੱਥੇ ਸੰਗਤਾਂ ਦੀ ਆਸਥਾ ਦਾ ਕੇਂਦਰ ਹੈ, ਸੰਗਤਾਂ ਇੱਥੇ ਦੂਰੋਂ ਦੂਰੋਂ ਹਾਜ਼ਰੀਆਂ ਭਰਦੀਆਂ ਨੇ, ਉਹਨਾਂ ਦੀਆਂ ਜਿਹੜੀਆਂ ਆਸਾਂ ਨੇ ਉਹ ਇੱਥੇ ਪੂਰੀਆਂ ਹੁੰਦੀਆਂ ਨੇ।
ਹਾਂਜੀ, ਪਹਿਲਾਂ ਤਾਂ ਅਸੀਂ ਟੀਵੀ 'ਚ ਵੇਖਦੇ ਹੁੰਦੇ ਆ, ਫਿਰ ਪਤਾ ਲੱਗਾ, ਫਿਰ ਇੱਥੇ ਆਉਣੇ ਸ਼ੁਰੂ ਕਰ ਦਿੱਤਾ ਜੀ। ਪੰਜਵਾਂ ਚੁਪਹਿਰਾ ਸਾਹਿਬ ਹੋ ਗਿਆ ਜੀ ਸਾਨੂੰ ਆਉਂਦਿਆਂ ਨੂੰ। ਹਾਂਜੀ ਹਾਂਜੀ, ਰਾਤ 2 ਦਿਨ ਸਾਡੇ ਲੱਗ ਜਾਂਦੇ ਨੇ ਜੀ। ਬਹੁਤ ਵਧੀਆ ਲੱਗਦਾ ਜੀ ਸੰਗਤ ਦੇ ਦਰਸ਼ਨ ਕਰਕੇ ਜੀ। ਹਾਂਜੀ, ਬਹੁਤ ਵਧੀਆ ਜੀ।
ਕਿੰਨੇ ਜਾਣੇ ਆਉਂਦੇ ਹੋ?
ਅਸੀਂ ਦੋ ਜਣੇ ਆਉਂਦੇ ਆ ਜੀ। ਹੋਰ ਵੀ ਸੰਗਤ ਆਉਂਦੀ ਹੈ, ਕੋਈ ਅੱਗੇ ਪਿੱਛੇ ਹੁੰਦੀ ਹੈ, ਕੋਈ ਇੱਧਰ ਹੁੰਦੀ ਹੈ, ਉੱਧਰ ਹੁੰਦੀ ਹੈ ਜੀ।
ਸੋ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਕਿੱਥੋਂ ਆਏ ਹੋ?
ਕੁਰੂਕਸ਼ੇਤਰ ਤੋਂ।
ਤੁਸੀਂ ਵੀ ਨਾਲ ਇਹਨਾਂ ਦੇ ਆਏ ਹੋ?
ਹਾਂਜੀ, ਇਹਨਾਂ ਨਾਲ ਹੀ, ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਇੱਥੇ ਸੰਗਤਾਂ ਦੂਰੋਂ ਦੂਰੋਂ ਹਰ ਐਤਵਾਰ ਆਉਂਦੀਆਂ ਨੇ, ਹਾਜ਼ਰੀ ਭਰਦੀਆਂ ਨੇ, ਦੇਖ ਸਕਦੇ ਹੋ ਕਿ ਬਾਹਰ ਵੀ ਸੰਗਤਾਂ ਜਿਹੜੀਆਂ ਨੇ ਬੈਠੀਆਂ ਨੇ, ਆ ਸ਼ਰਧਾ ਭਾਵਨਾ ਦੇਖ ਸਕਦੇ ਹਾਂ ਸੰਗਤਾਂ ਪਾਠ ਕਰ ਰਹੀਆਂ।
ਹਾਂਜੀ, ਇੱਥੇ ਸ਼ਰਧਾ ਭਾਵਨਾ ਪੂਰੀ ਹੁੰਦੀ ਹੈ। ਉਹ ਫਿਰ ਸ਼ਰਧਾਲੂ ਆਣ ਕੇ ਆਪਣੀ ਸ਼ਰਧਾ ਪੂਰੀ ਕਰਨ ਵਾਸਤੇ ਇੱਥੇ ਆਉਂਦੇ ਨੇ। ਸਾਨੂੰ 4 ਹਫ਼ਤੇ ਹੋ ਗਏ ਨੇ ਇੱਥੇ ਆਉਂਦਿਆਂ ਨੂੰ, ਚਾਰ ਵਾਰੀ ਆਏ ਹਾਂ ਤੇ ਬਹੁਤ ਸੰਗਤ ਆਉਣ ਡਈ ਹੈ।
ਸੋ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ, ਸੰਗਤਾਂ ਹਾਜ਼ਰੀਆਂ ਭਰਦੀਆਂ ਨੇ, ਸੰਗਤਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਆਸਥਾ ਦਾ ਇੱਕ ਕੇਂਦਰ ਹੈ ਸੰਗਤਾਂ ਦਾ। ਸੰਗਤਾਂ ਇੱਥੇ ਸ਼ਰਧਾ ਭਾਵਨਾ ਨਾਲ ਜੋ ਵੀ ਇੱਥੇ ਆਪਣੀ ਸ਼ਰਧਾ ਭਾਵਨਾ ਨਾਲ ਮਨ ਮੁਰਾਦ ਲੈ ਕੇ ਆਂਦਾ ਹੈ, ਉਹਨਾਂ ਦੀਆਂ ਮਨ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਨੇ। ਤੇ ਹਰ ਐਤਵਾਰ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਾ ਜਿਹੜਾ ਇਕੱਠ ਹੈ ਉਹ ਭਾਰੀ ਗਿਣਤੀ ਵਿੱਚ ਵੱਧਦਾ ਹੀ ਜਾਂਦਾ ਹੈ। ਹਰ ਐਤਵਾਰ ਇੱਥੇ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਆਪਣੀਆਂ ਜਿਹੜੀਆਂ ਹਾਜ਼ਰੀਆਂ ਇੱਥੇ ਭਰ ਕੇ, ਗੁਰੂ ਘਰ ਨਤਮਸਤਕ ਹੋ ਕੇ, ਹਾਜ਼ਰੀਆਂ ਭਰ ਕੇ ਮਨ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਉਹਨਾਂ ਨੂੰ ਦਿਖਾਈ ਦਿੰਦੀਆਂ ਨੇ ਤੇ ਸ਼ਰਧਾ ਭਾਵਨਾ ਨਾਲ ਸੰਗਤ ਇੱਥੇ ਆਂਦੀ ਹੈ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਾਂਗੇ। ਸੰਗਤਾਂ ਇੱਥੇ ਦੂਰੋਂ ਦੂਰੋਂ ਹਾਜ਼ਰੀਆਂ ਭਰਨ ਆ ਰਹੀਆਂ ਨੇ, ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਕਿ ਸੰਗਤਾਂ ਦਾ ਜਿਹੜਾ ਭਾਰੀ ਇਕੱਠ ਤੇ ਦੇਖਣ ਨੂੰ ਮਿਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਅਸੀਂ ਪਿੰਡ ਸ਼ਾਹਪੁਰ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਨਹੀਂ, ਸਾਡੀ ਮਤਲਬ ਗੁੱਡੀ ਆ, ਹਰ ਐਤਵਾਰ ਹੀ ਆਉਂਦੀ ਆ।
ਤੇ ਕਿਵੇਂ ਦਾ ਲੱਗਦਾ? ਦੇਖੋ ਸੰਗਤਾਂ ਦਾ ਇੱਥੇ ਹਰ ਐਤਵਾਰ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ, ਸੰਗਤਾਂ ਦੀਆਂ ਇੱਥੇ ਮਨ ਮੁਰਾਦਾਂ ਪੂਰੀਆਂ ਹੁੰਦੀਆਂ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਜੀ। ਹਾਂਜੀ ਹਾਂਜੀ ਹਾਂਜੀ।
ਸੋ ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਹਾਜ਼ਰੀਆਂ ਭਰ ਰਹੀਆਂ ਨੇ, ਇਸ ਦੇ ਨਾਲ ਨਾਲ ਹੀ ਸੇਵਾ ਵੀ ਕਰ ਰਹੀਆਂ ਨੇ, ਪਾਠ ਕਰ ਰਹੀਆਂ ਨੇ, ਸੰਗਤਾਂ ਸੇਵਾ ਕਰ ਰਹੀਆਂ ਨੇ। ਤੇ ਸੜਕਾਂ ਤੇ ਬੈਠ ਕੇ ਦੇਖ ਸਕਦੇ ਹੋ ਕਿ ਸੰਗਤਾਂ ਲਾਈਨਾਂ ਵਿੱਚ ਲੱਗ ਕੇ ਸੜਕਾਂ ਤੇ ਬੈਠ ਕੇ ਹੀ ਜਿੱਥੇ ਜਿੱਥੇ ਉਹਨਾਂ ਨੂੰ ਜਗ੍ਹਾ ਮਿਲਦੀ ਹੈ, ਉੱਥੇ ਬੈਠ ਕੇ ਹੀ ਜਿਹੜੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰਦੀਆਂ ਨੇ ਤੇ ਪਾਠ ਕਰਦੀਆਂ ਨੇ, ਕੀਰਤਨ ਸਰਵਣ ਕਰਦੀਆਂ ਨੇ। ਥੋੜ੍ਹੀ ਦੇਰ ਵਿੱਚ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਜਿਹੜਾ ਹੈ ਉਹ ਸ਼ੁਰੂ ਹੋਣ ਵਾਲਾ ਹੈ ਤੇ ਸੰਗਤਾਂ ਸੜਕਾਂ ਤੇ ਹੀ ਬੈਠ ਗਈਆਂ ਨੇ। ਬਾਹਰ ਦੇਖ ਸਕਦੇ ਹੋ, ਸੰਗਤਾਂ ਦੀ ਆਸਥਾ ਦੇਖ ਸਕਦੇ ਹੋ ਕਿ ਜਿੱਥੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਬੈਠ ਕੇ ਬੜੇ ਹੀ ਪ੍ਰੇਮ, ਪਿਆਰ, ਸਤਿਕਾਰ ਦੇ ਨਾਲ ਜਿਹੜਾ ਹੈ ਉਹ ਪਾਠ ਕਰਦੀਆਂ ਨੇ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ। ਹੋਰ ਵੀ ਸੰਗਤ ਨਾਲ ਗੱਲਬਾਤ ਕਰਾਂਗੇ। ਸੰਗਤਾਂ ਇੱਥੇ ਸੇਵਾ ਵੀ ਕਰ ਰਹੀਆਂ ਨੇ, ਪਾਠ ਕਰ ਰਹੀਆਂ ਨੇ, ਜਲ ਵਰਤਾਨ ਦੀ ਸੇਵਾ ਵੀ ਚੱਲ ਰਹੀ ਹੈ। ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਜੀ ਫਰੀਦਕੋਟ ਤੋਂ ਆਇਆ ਜੀ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ, ਹਰ ਐਤਵਾਰ ਬਾਬਾ ਜੀ ਬੁਲਾਉਂਦੇ ਆ ਜੀ।
ਹਾਂ, ਤੇ ਕਿਵੇਂ ਦਾ ਲੱਗਦਾ ਹੈ ਹਰ ਐਤਵਾਰ ਇੱਥੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਸੰਗਤਾਂ ਦੀਆਂ ਜੋ ਵੀ ਆਸਾਂ ਮੁਰਾਦਾਂ ਨੇ ਇਸ ਦਰ ਤੇ ਕਬੂਲ ਹੁੰਦੀਆਂ ਨੇ?
ਬਿਲਕੁਲ ਜੀ, ਕਬੂਲ ਹੁੰਦੀਆਂ। ਬਹੁਤ ਸੰਗਤਾਂ ਬਹੁਤ ਸ਼ਰਧਾ ਭਾਵਨਾ ਨਾਲ ਆਉਂਦੀਆਂ, ਬਹੁਤ ਸੇਵਾ ਕਰਦੀਆਂ ਸੰਗਤਾਂ ਤੇ ਬਹੁਤ ਮਨ ਨੂੰ ਸਕੂਨ ਮਿਲਦਾ ਜੀ ਇੱਥੇ ਆ ਕੇ ਗੁਰੂ ਘਰ। ਤੇ ਅਸੀਂ ਹਰ ਸੰਡੇ ਨੂੰ ਬਾਬਾ ਜੀ ਬੁਲਾਉਂਦੇ ਆ ਸਾਨੂੰ, ਅਸੀਂ ਆਉਂਦੇ ਆ ਜੀ ਹਰ ਸੰਡੇ ਨੂੰ।
ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਗੁਰੂ ਮਹਾਰਾਜ ਕਿਰਪਾ ਕਰਨ ਸਾਰੇ ਨੌਜਵਾਨਾਂ ਤੇ, ਸਾਡੇ ਆਉਣ ਵਾਲੇ ਯੂਥ ਤੇ, ਗੁਰੂ ਮਹਾਰਾਜ ਦੇ ਲੜ ਲੱਗਣ, ਸਾਰੇ ਗੁਰਬਾਣੀ ਨਾਲ ਜੁੜਨ ਤੇ ਸਾਰੀਆਂ ਸਿੱਖ ਸੰਗਤਾਂ ਸ਼ਰਧਾ ਭਾਵਨਾ ਨਾਲ ਸੇਵਾ ਕਰਨ। ਅਸੀਂ ਇਹੀ ਸੁਨੇਹਾ ਦੇਣਾ ਚਾਹਾਂਗੇ ਯੂਥ ਨੂੰ, ਗੁਰੂ ਮਹਾਰਾਜ ਕਿਰਪਾ ਕਰਨ ਸਾਰੀ ਸੰਗਤ ਤੇ, ਸਾਰੀ ਦੁਨੀਆ ਤੇ ਸਰਬੱਤ ਦਾ ਭਲਾ ਕਰਨ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਫਿਰੋਜ਼ਪੁਰ ਤੋਂ ਜੀ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ, ਹਰ ਐਤਵਾਰ।
ਤੇ ਕੀ ਕਹਿਣਾ ਚਾਹੋਗੇ, ਹਰ ਐਤਵਾਰ ਇੱਥੇ ਸੰਗਤਾਂ ਦੀ ਅਥਾਹ ਸ਼ਰਧਾ ਦੇਖਣ ਨੂੰ ਮਿਲਦੀ ਹੈ, ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਉਹਨਾਂ ਦੀਆਂ ਮਨ ਮੁਰਾਦਾਂ ਇੱਥੇ ਜੋ ਨੇ ਕਬੂਲ ਹੁੰਦੀਆਂ ਨੇ?
ਹਾਂਜੀ, ਕਬੂਲ ਹੁੰਦੀਆਂ ਨੇ, ਪੂਰੀਆਂ ਹੁੰਦੀਆਂ ਨੇ, ਤਾਂ ਹੀ ਸੰਗਤ ਹਰ ਵਾਰ ਵੱਧਦੀ ਹੈ ਜੀ।
ਹੂੰ ਹੂੰ ਹੂੰ
ਮਹਾਨ ਹਸਤੀ ਹੈ, ਅਮਰ ਸ਼ਹੀਦ ਹੈ, ਯੋਧੇ ਸ਼ਹੀਦ ਹੋਏ ਆ ਜਿਨ੍ਹਾਂ ਨੇ ਇਸ ਸੰਗਤ ਨੂੰ ਜੋੜਿਆ, ਸਿੱਖਾਂ ਦੀ ਰਾਖੀ ਕੀਤੀ ਹੈ। ਤੇ ਅੱਜ ਜਿਹੜੀ ਮੁਰਾਦ ਕੋਈ ਮੰਨ ਕੇ ਆਉਂਦਾ ਹੈ, ਉਹਦੀ ਹਰ ਮੁਰਾਦ ਪੂਰੀ ਮਾਲਕ ਕਰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸੋ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਬੜੀ ਸ਼ਰਧਾ ਭਾਵਨਾ ਨਾਲ ਆਉਂਦੀਆਂ ਨੇ। ਧੰਨ ਧੰਨ Baba Deep Singh Ji ਦੇ ਪ੍ਰਤੀ ਉਹਨਾਂ ਦਾ ਪਿਆਰ ਸਤਿਕਾਰ ਇੱਥੇ ਦੇਖਣ ਨੂੰ ਮਿਲਦਾ ਹੈ। ਹਰ ਐਤਵਾਰ ਸੰਗਤਾਂ ਪਾਠ ਕਰਦੀਆਂ ਨੇ, ਨੌਜਵਾਨ, ਬੱਚੇ, ਬਜ਼ੁਰਗ, ਹਰ ਕੋਈ ਇੱਥੇ ਦੂਰੋਂ ਦੂਰੋਂ ਹਾਜ਼ਰੀ ਭਰਨ ਆਉਂਦਾ ਹੈ ਤੇ ਆਪਣੀਆਂ ਮਨ ਮੁਰਾਦਾਂ ਲੈ ਕੇ ਆਉਂਦਾ ਤੇ ਉਹਨਾਂ ਦੀਆਂ ਮਨ ਮੁਰਾਦਾਂ ਇੱਥੇ ਪੂਰੀਆਂ ਵੀ ਹੁੰਦੀਆਂ ਨੇ। ਸੜਕ ਬਾਹਰ ਦੇ ਤੁਹਾਨੂੰ ਸੜਕ ਦਾ ਦ੍ਰਿਸ਼ ਦਿਖਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ, ਜਿੱਥੇ ਸੰਗਤਾਂ ਬੈਠ ਕੇ ਪਾਠ ਕਰ ਰਹੀਆਂ ਨੇ ਤੇ ਸੰਗਤਾਂ ਨੂੰ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਹੀ ਬੈਠ ਕੇ ਪਾਠ ਕਰਦੀਆਂ ਨੇ। ਦੇਖ ਸਕਦੇ ਹੋ ਕਿ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਭੈਣਾਂ ਇੱਥੇ ਬੈਠੀਆਂ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਮੈਂ ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ। ਅਸੀਂ ਪੰਡੇਰਾਂ ਤੋਂ, ਫਤਿਹਗੜ੍ਹ ਚੂੜੀਆਂ।
ਹਰ ਐਤਵਾਰ ਆਉਂਦੇ ਹੋ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਇੱਥੇ ਹਰ ਐਤਵਾਰ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਸੰਗਤਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ?
ਹਾਂਜੀ, ਪੂਰੀਆਂ ਹੁੰਦੀਆਂ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਆਪਣੀਆਂ ਆਸਾਂ ਮੁਰਾਦਾਂ ਲੈ ਕੇ ਆਉਂਦੀਆਂ ਨੇ। ਹਰ ਕੋਈ ਜੋ ਵੀ ਇੱਥੇ ਆਂਦਾ ਹੈ, ਉਹਨਾਂ ਦੀਆਂ ਮਨ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਨੇ। ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਪਿੰਡ ਮਰੇਲਗਾ ਤੋਂ।
ਤੇ ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਇੱਥੇ ਦੇਖ ਸਕਦੇ ਹੋ ਕਿ ਹਰ ਐਤਵਾਰ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਦਾ ਹੈ, ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਹਾਜ਼ਰੀਆਂ ਭਰਦੀਆਂ ਨੇ।
ਹਾਂਜੀ, ਬਹੁਤ ਵਧੀਆ ਲੱਗਦਾ ਮੈਮ। ਹਾਂਜੀ।
ਜੋ ਵੀ ਇੱਥੇ ਆਂਦਾ, ਉਹਨਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਸੋ ਦੇਖ ਸਕਦੇ ਹੋ ਕਿ ਭੈਣਾਂ ਵੀ ਇੱਥੇ ਬਹੁਤ ਹੀ ਪ੍ਰੇਮ ਪਿਆਰ ਦੇ ਨਾਲ ਜਿਹੜਾ ਹੈ ਪਾਠ ਕਰ ਰਹੀਆਂ ਨੇ। ਵੀਰ ਜਿਹੜੇ ਨੇ, ਨੌਜਵਾਨ ਵੀਰ ਨੇ, ਉਹ ਸੇਵਾ ਕਰ ਰਹੇ ਨੇ। ਇੱਥੇ ਸੰਗਤਾਂ ਨੂੰ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਹੀ ਹਾਜ਼ਰੀ ਭਰਦੀਆਂ ਨੇ। ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਪਾਠ ਕੀਤਾ ਜਾ ਰਿਹਾ, ਹਾਜ਼ਰੀਆਂ ਭਰੀਆਂ ਜਾ ਰਹੀਆਂ ਨੇ ਚੁਪਹਿਰਾ ਸਾਹਿਬ ਦੇ ਵਿੱਚ। ਦੇਖ ਸਕਦੇ ਹੋ ਕਿ ਵੀਰ ਜਿਹੜੇ ਨੇ ਇੱਥੇ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਸੇਵਾ ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਵੀਰਾਂ ਨਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕਿੱਥੋਂ ਆਏ ਹੋ? ਬੜਾ ਉਤਸ਼ਾਹ ਤੁਹਾਡੇ 'ਚ, ਜੋਸ਼ ਦੇਖਣ ਨੂੰ ਮਿਲ ਰਿਹਾ ਹੈ, ਕਿੱਥੋਂ ਆਏ ਹੋ?
ਮੈਮ, ਮੈਂ ਲੋਕਲ ਹੀ ਹਾਂ।
ਤੇ ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ ਮੈਮ।
ਤੇ ਕੀ ਕਹਿਣਾ ਚਾਹੋਗੇ, ਇੱਥੇ ਹਰ ਐਤਵਾਰ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਸੰਗਤਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ?
ਬਿਲਕੁਲ ਮੈਮ, ਮੁਰਾਦਾਂ ਪੂਰੀਆਂ ਮੈਮ, ਤਾਂ ਸੰਗਤ ਤਾਂ ਹੀ ਹੁੰਦੀ ਹੈ। ਤੇ ਬਾਕੀ ਇਹ ਆ ਵੀ
ਆਪਣੇ ਵਰਗੇ ਹੋਰ ਵੀਰਾਂ ਨੂੰ ਕੀ, ਨੌਜਵਾਨ ਸਾਰੇ ਇੱਥੇ ਇਕੱਠੇ ਹੋਏ ਨੇ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਆ ਵੀ ਗੁਰੂ ਘਰ ਜਾਣਾ ਚਾਹੀਦਾ, ਸਿੱਖੀ ਸਰੂਪ ਆਪਾਂ ਨੂੰ ਬਣਨਾ ਚਾਹੀਦਾ ਵਾ, ਆਪਾਂ ਨੂੰ ਕੇਸ ਨਹੀਂ ਕਟਾਉਣੇ ਚਾਹੀਦੇ। ਬਾਕੀ Baba Deep Singh Ji ਬੈਠੇ ਆ। ਬਾਕੀ ਇਹਨਾਂ ਨੂੰ ਇਹੋ ਹੀ ਆ ਵੀ ਵੀਰਾਂ ਨੂੰ ਵੀ ਆਪਣੇ ਕੇਸ ਰੱਖੋ ਸਾਰੇ। ਬਾਕੀ ਮੈਮ, thank you.
ਸੋ ਦੇਖ ਸਕਦੇ ਹੋ ਕਿ ਨੌਜਵਾਨ ਇੱਥੇ ਨੇ, ਬੜੇ ਹੀ ਪ੍ਰੇਮ ਪਿਆਰ ਦੇ ਨਾਲ ਸੇਵਾ ਕਰ ਰਹੇ ਨੇ ਤੇ ਨਾਲ ਨਾਲ ਉਹ ਇਹ ਸਾਰਿਆਂ ਨੂੰ ਮੈਸੇਜ ਦੇ ਰਹੇ ਨੇ ਕਿ ਸਿੱਖੀ ਸਰੂਪ ਦੇ ਨਾਲ ਜੁੜੋ ਤੇ ਜੋ ਵੀ ਸਾਡੇ ਧੰਨ ਧੰਨ Baba Deep Singh Ji ਨੇ ਸਾਨੂੰ ਜਿਸ ਚੀਜ਼ ਲਈ ਪ੍ਰੇਰਿਤ ਕੀਤਾ ਹੈ, ਉਹਨਾਂ ਦੀ ਪ੍ਰੇਰਨਾ ਤੇ ਚੱਲੋ, ਤਾਂ ਜੋ ਜਿਹੜਾ ਇਹ ਸਮਾਜ ਹੈ, ਉਹ ਨੌਜਵਾਨ ਜਿਹੜੇ ਨੇ ਚੰਗੇ ਰਾਹ ਤੇ ਚੱਲਣ। ਤੇ ਦੇਖ ਸਕਦੇ ਹੋ ਕਿ ਇੱਥੇ ਹਰ ਕੋਈ ਜਿਹੜਾ ਹੈ ਆਪਣੀਆਂ ਮਨ ਮੁਰਾਦਾਂ ਲੈ ਕੇ ਆਂਦਾ ਹੈ ਤੇ ਉਹ ਪੂਰੀਆਂ ਵੀ ਹੁੰਦੀਆਂ ਨੇ। ਧੰਨ ਧੰਨ Baba Deep Singh Ji ਦੇ ਪ੍ਰਤੀ ਪਿਆਰ ਦੇਖ ਸਕਦੇ ਹੋ ਕਿ ਜੇ ਕੋਈ ਭਾਵੇਂ ਜਿਸ ਨੂੰ ਕੋਈ ਪ੍ਰੋਬਲਮ ਵੀ ਹੈ, ਤਾਂ ਵੀ ਉਹ ਇੱਥੇ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚਦਾ ਹੈ, ਤਾਂ ਜੋ ਉਹ ਬਾਬਾ ਜੀ ਉਹਨਾਂ ਦੇ ਕੋਈ ਵੀ ਜੋ ਕਸ਼ਟ ਨੇ ਉਹ ਦੂਰ ਕਰੇ। ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਹਾਜ਼ਰੀਆਂ ਭਰਦੀਆਂ ਨੇ। ਹੋਰ ਵੀ ਸੰਗਤਾਂ ਬੈਠੀਆਂ ਨੇ, ਗੱਲਬਾਤ ਕਰਦੇ ਆ। ਦੇਖ ਸਕਦੇ ਹੋ ਸੰਗਤਾਂ ਬਾਹਰ ਬੈਠ ਕੇ ਹੀ ਇੱਥੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਦਸੂਹੇ ਤੋਂ ਜੀ।
ਹਾਂਜੀ।
ਦਸੂਹੇ ਤੋਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਆਹ ਦੂਸਰਾ ਐਤਵਾਰ ਹੈ ਜੀ।
ਹਾਂਜੀ, ਤੇ ਕੀ ਕਹਿਣਾ ਚਾਹੋਗੇ, ਇੱਥੇ ਅਥਾਹ ਸ਼ਰਧਾ ਸੰਗਤਾਂ ਦੀ ਦੇਖਣ ਨੂੰ ਮਿਲਦੀ ਹੈ। ਹਰ ਐਤਵਾਰ ਤੁਸੀਂ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਸੰਗਤਾਂ ਭਾਰੀ ਗਿਣਤੀ ਵਿੱਚ ਇੱਥੇ ਹਾਜ਼ਰੀ ਭਰਦੀਆਂ ਨੇ।
ਦੇਖੋ ਜੀ, ਸਾਰੇ ਸੰਗਤ ਇੱਥੇ ਮੰਗਣ ਹੀ ਆਉਂਦੀ ਹੈ। ਵਾਹਿਗੁਰੂ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਤਾਂ ਹੀ ਆਉਂਦੇ ਨੇ ਨਾ। ਬਾਕੀ ਉਹਨੇ ਦੇਣਾ, ਸੰਗਤ ਨੇ ਮੰਗਣਾ ਤੇ ਇਹ ਕੁਛ ਚੱਲਦਾ ਹੀ ਰਹਿਣਾ ਸਾਰਾ ਹੀ ਉਮਰ। ਠੀਕ ਹੈ ਜੀ, ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਵੀ ਦਸੋਏ ਤੋਂ ਆਏ ਹਾਂ।
ਹਾਂਜੀ, ਤੇ ਕੀ ਕਹਿਣਾ ਚਾਹੋਗੇ, ਇੱਥੇ ਬੜੇ ਹੀ ਪ੍ਰੇਮ ਪਿਆਰ ਦੇ ਨਾਲ ਤੁਸੀਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੇ ਹੋ। ਸੰਗਤਾਂ ਇੱਥੇ ਅਥਾਹ ਸ਼ਰਧਾ ਦੇਖਣ ਨੂੰ ਮਿਲਦੀ ਹੈ। ਇੱਥੇ ਮਨ ਮੁਰਾਦਾਂ ਜੋ ਨੇ ਸੰਗਤਾਂ ਦੀਆਂ ਪੂਰੀਆਂ ਹੁੰਦੀਆਂ ਨੇ।
ਇੱਥੇ ਆ ਕੇ ਬਹੁਤ ਵਧੀਆ ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਹੈ। ਕਈ ਲੋਕੀ ਆਪਣੀਆਂ ਕਿੰਨੀਆਂ ਲੈ ਕੇ ਆਉਂਦੇ ਨੇ ਕਿ ਸਾਨੂੰ ਕੁਝ ਮਿਲੂਗਾ ਇੱਥੋਂ। ਬਸ ਵਾਹਿਗੁਰੂ ਜੀ ਕਾ ਖਾਲਸਾ।
ਜੋ ਵੀ ਇੱਥੇ ਅਰਦਾਸ ਕਰਦਾ ਉਹ ਪੂਰੀ ਹੁੰਦੀ ਹੈ।
ਪੂਰੀ ਹੁੰਦੀ ਹੈ, ਹਾਂਜੀ, ਇਹ ਗੱਲ ਹੈ।
ਸੋ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕੀ ਫਤਿਹ। ਦਸੋਏ ਤੋਂ ਆਏ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਸੰਗਤਾਂ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੰਗਤਾਂ ਦੀਆਂ ਜੋ ਵੀ ਮਨੋਕਾਮਨਾ ਨੇ ਉਹ ਪੂਰੀਆਂ ਹੁੰਦੀਆਂ?
ਹਾਂਜੀ, ਜੋ ਮਨੋਕਾਮਨਾ ਲੈ ਕੇ ਆਉਂਦੇ ਉਹ ਇੱਥੇ ਪੂਰੀਆਂ ਹੁੰਦੀਆਂ ਨੇ। ਵਾਹਿਗੁਰੂ ਜੀ ਸਾਰੇ ਸੁਣਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਹਾਂਜੀ, ਤੁਸੀਂ ਕਿੱਥੋਂ ਆਏ ਹੋ ਜੀ?
ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀ ਦਸੂਹੇ ਤੋਂ ਆਏ ਹਾਂ।
ਹਾਂਜੀ, ਦਸੂਏ ਤੋਂ ਹਰ ਐਤਵਾਰ ਹਾਜ਼ਰੀ ਤੁਸੀਂ?
ਨਹੀਂ, ਇਹ ਦੂਜੇ ਐਤਵਾਰ ਹੀ ਹੈ।
ਤੇ ਕਿਵੇਂ ਦਾ ਲੱਗਦਾ ਹੈ ਤੁਸੀਂ ਇੱਥੇ ਆਏ?
ਲੱਗਦਾ ਇੱਥੇ ਆ ਕੇ, ਸੰਗਤਾਂ ਬਹੁਤ ਪ੍ਰੇਮ ਨਾਲ ਆਉਂਦੀਆਂ ਇੱਥੇ, ਸ਼ਰਧਾ ਨਾਲ ਆਉਂਦੀਆਂ, ਮਨ ਦੀਆਂ ਮੁਰਾਦਾਂ ਪੂਰੀਆਂ ਵੀ ਹੁੰਦੀਆਂ, ਬਾਬਾ ਦੀਪ ਸਿੰਘ ਜੀ ਕਰਦੇ ਨੇ ਪੂਰੇ।
ਸੋ ਦੇਖ ਸਕਦੇ ਹੋ ਕਿ ਇੱਥੇ ਸੰਗਤਾਂ ਦੀ ਅਥਾਹ ਸ਼ਰਧਾ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਸੰਗਤਾਂ ਇੱਥੇ ਦੂਰੋਂ ਦੂਰੋਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਬਾਹਰ ਦਾ ਦ੍ਰਿਸ਼ ਦਿਖਾ ਰਹੇ ਹਾਂ ਜਿੱਥੇ ਸੰਗਤਾਂ ਦੇਖ ਸਕਦੇ ਹੋ ਕਿ ਹਰ ਪਾਸੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਬੈਠ ਕੇ ਪਾਠ ਕਰਦੀਆਂ ਨੇ, ਕੀਰਤਨ ਸਰਵਣ ਕਰਦੀਆਂ ਨੇ, ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਦੀਆਂ ਨੇ ਤੇ ਜੋ ਵੀ ਉਹ ਮਨ ਮੁਰਾਦਾਂ ਲੈ ਕੇ ਆਉਂਦੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਦੀਆਂ ਮਨ ਮੁਰਾਦਾਂ ਪੂਰੀਆਂ ਕਰਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.